ਸਮਾਂ ਕੱਢ ਕੇ ਆਪਣੇ ਵਿਧਾਇਕ ਨੂੰ ਮੰਗ ਪੱਤਰ ਦਿੱਤਾ ਆ। ਪਰ ਮੈਂ ਦੇਖਿਆ ਕਿ ਵੀ ਜਿਹੜੀ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ, ਇਹ ਪਾਰਟੀ ਜਿਹੜੀ ਹੈ ਧਰਨਿਆਂ ਚੋਂ ਨਿਕਲੀ ਹੋਈ ਆ। ਜਿਹੜੀਆਂ ਅਨਮੋਲ ਗਗਨ ਮਾਨ ਆ ਜਾਂ ਹੋਰ ਹੈ, ਇਹ ਮੰਨ ਲਓ ਕਿ ਵੀ ਜਿਨ੍ਹਾਂ ਨੇ ਧਰਨੇ ਸਹੇ ਹੋਏ ਹੈ, ਉਹਨਾਂ ਨੂੰ ਇਹ ਮੰਨ ਲਓ ਕਿ ਵੀ ਜਿਹੜਾ ਮੈਂ ਇਹ ਦੱਸਦਾ ਕਿ ਵੀ ਪੀੜਤ ਵਰਗ ਜਿਹੜਾ ਆਸ਼ਾ ਵਰਕਰ ਔਰ ਮਿਡ ਡੇ ਮੀਲ ਆ ਸਾਡੀਆਂ ਭੈਣਾਂ, ਇਹਨਾਂ ਤੇ ਨਹੀਂ ਸਰਕਾਰ ਦਾ ਮੰਨ ਲਓ ਕਿ ਵੀ ਕੋਈ ਆਸ਼ੀਰਵਾਦ ਮਿਲਿਆ, ਕਿਉਂਕਿ ਇਹ ਵਿਚਾਰੇ ਮੈਂ ਹੁਣ ਪਤਾ ਕੀਤਾ ਕਿ ਆਸ਼ਾ ਵਰਕਰ ਨੂੰ ਮਿਨੀਮਮ ਵੇਜ ਤੋਂ ਵੀ ਘੱਟ ਹੈ, ਪੱਚੀ ਸੌ ਰੁਪਇਆ ਪਰ ਮੰਥ ਹੈ ਜੀ। ਦੱਸੋ ਜਾਣੀ ਪੱਚੀ ਸੌ ਦੇ ਵਿੱਚ ਇੱਕ ਭੈਣ ਜਿਹੜੀ ਹੈ ਕਿਸ ਤਰ੍ਹਾਂ ਪਰਿਵਾਰ ਅਹ, ਨੂੰ ਚਲਾਏਗੀ? ਤੇ ਇਸ ਤਰ੍ਹਾਂ ਜਾਣੀ ਕਹਿਣ ਦਾ ਭਾਵ ਹੈ ਕਿ ਸਾਡਾ ਇਹ ਇਕਨੋਮਿਕ ਰਾਈਟ ਵੀ ਹੈ ਕਿ ਜਿਹੜਾ ਵੀ ਇੱਥੇ ਹਿੰਦੁਸਤਾਨ ਦੇ ਵਿੱਚ ਹੈ, ਰਾਈਟ ਟੂ ਮਿਨੀਮਮ ਵੇਜਸ ਹੈ ਜੀ। ਫੰਡਾਮੈਂਟਲ ਰਾਈਟਸ ਦੇ ਵਿੱਚ ਜੋ ਦੱਸਿਆ ਆ ਕਿ ਘੱਟੋ ਘੱਟ ਇੰਨੀ ਕੁ ਉਜਰਤ ਮਿਲਣੀ ਚਾਹੀਦੀ ਹੈ ਕਿ ਰੋਟੀ, ਕੱਪੜਾ ਔਰ ਮਕਾਨ ਜਿਹੜਾ ਆ ਉਹ ਮੰਨ ਲਓ ਆਪਣਾ ਸੁਚੱਜੇ ਢੰਗ ਨਾਲ ਬਣਾ ਸਕੇ। ਪਰ ਦੇਖਣ ਦੇ ਵਿੱਚ ਆਇਆ ਕਿ ਸਰਕਾਰਾਂ ਵੋਟਾਂ ਵੇਲੇ ਬਾਪੂ ਕਹਿੰਦੇ ਮਗਰੋਂ ਸਾਡੀ ਸਾਰ ਨਹੀਂ ਲੈਂਦੇ। ਅਸੀਂ ਦੇਖ ਲਓ ਕਿ ਬਈ ਅਸੀਂ ਵੀ ਜਾਣੀ ਕਹਿਣ ਦਾ ਭਾਵ ਹੈ, ਮਾਫ ਕਰਨਾ, ਢੀਠ ਹੋਏ ਆ। ਢੀਠ ਇਸ ਕਰਕੇ ਹੋਏ ਆ, ਆ ਹੁਣ ਮਾਰਚ ਅਪ੍ਰੈਲ ਦੇ ਵਿੱਚ ਚੋਣਾਂ ਆ, ਅਸੀਂ ਸਭ ਕੁਝ ਭੁੱਲ ਜਾਣਾ, ਅਸੀਂ ਸਭ ਕੁਝ ਭੁੱਲ ਜਾਣਾ। ਲੀਡਰਾਂ ਦੇ ਪ੍ਰੈਸ਼ਰ ਥੱਲੇ ਆ ਕੇ ਅਸੀਂ ਵੋਟਾਂ ਫੇਰ ਪਾ ਦੇਣੀਆਂ। ਸਾਨੂੰ ਸਰਕਾਰ ਮੁਲਾਜ਼ਮ ਬੰਦਿਆਂ ਨੂੰ, ਮੈਂ ਤਾਂ ਇਹ ਕਹਿੰਦਾ ਹੁੰਦਾ ਕਿ ਵੀ ਲੋਕਤੰਤਰ ਦੇ ਵਿੱਚ ਸਾਨੂੰ ਸਰਕਾਰ ਕਿੱਦਾਂ ਚਾਹੀਦੀ ਹੈ? ਸਾਨੂੰ ਮਜਬੂਰ ਸਰਕਾਰ ਚਾਹੀਦੀ, ਮਜਬੂਰ। ਮਜਬੂਰ ਦਾ ਮਤਲਬ ਬਹੁਤੀ ਸਟਰੋਂਗ ਸਰਕਾਰ ਨਹੀਂ ਚਾਹੀਦੀ। ਜਦੋਂ ਸਟਰੋਂਗ ਬਣ ਗਈ ਤੇ ਸਭ ਕੁਝ ਭੁੱਲ ਜਾਂਦੀ ਹੈ। ਹੁਣ ਤੁਸੀਂ ਅਸੀਂ ਬਾਨਵੇਂ ਵਿਧਾਇਕ ਜਿਤਾਏ ਆ, ਦੇਖੋ ਜਾਣੀ ਕਹਿਣ ਦਾ ਭਾਵ ਹੈ ਇੱਕ ਸੌ ਸਤਾਰਾਂ ਸੀਟਾਂ ਸਾਡੀਆਂ, ਜਿਹਨੂੰ ਤਿੰਨ ਚੌਥਾਈ ਤੋਂ ਜ਼ਿਆਦਾ ਬਹੁਮਤ ਮਿਲ ਗਿਆ ਉਹ ਕਿਸੇ ਦੀ ਪਰਵਾਹ ਹੀ ਨਹੀਂ ਮੰਨਦੇ। ਇਸ ਕਰਕੇ ਜਾਣੀ ਕਹਿਣ ਦਾ ਭਾਵ ਹੈ ਕਿ ਹੁਣ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਆ, ਪੰਚਾਇਤ ਦੀਆਂ ਚੋਣਾਂ ਆ ਰਹੀਆਂ, ਨਗਰ ਕੌਂਸਲ ਦੀਆਂ ਚੋਣਾਂ ਆ ਰਹੀਆਂ ਆ, ਤੇ ਉਹ ਉਹਨਾਂ ਕੈਂਡੀਡੇਟਸ ਨੂੰ ਚੁਣੋ ਜਿਹੜੀ ਸਾਡੀ ਆਵਾਜ਼ ਨੂੰ ਪਾਰਲੀਮੈਂਟ ਜਾਂ ਅਸੈਂਬਲੀ ਦੇ ਵਿੱਚ ਬੁਲੰਦ ਕਰਨ। ਇਹ ਕੁਝ ਨੈਸ਼ਨਲ ਇਸ਼ੂ ਹੈ ਜੀ, ਜਿੱਦਾਂ ਆਂਗਣਵਾੜੀ ਹੈ ਜਾਂ ਆਸ਼ਾ ਵਰਕਰ ਹੈ, ਇਹ ਸਾਰੇ ਹਿੰਦੁਸਤਾਨ ਦੇ ਵਿੱਚ ਹੈ। ਕਿ ਸੈਂਟਰ ਸਰਕਾਰ ਨੂੰ ਚਾਹੀਦਾ ਹੈ ਕਿ ਇੱਕ ਐਸੀ ਪਾਲਿਸੀ ਅਡਾਪਟ ਕੀਤੀ ਜਾਵੇ ਕਿ ਜਿਹਦੇ ਨਾਲ ਸਾਡਾ ਜਿਹੜਾ, ਕਿਉਂਕਿ ਲੋਕਤੰਤਰ ਹੈ, ਲੋਕਾਂ ਦੀ ਸਰਕਾਰ ਹੈ, ਲੋਕਾਂ ਲਈ ਸਰਕਾਰ ਹੈ, ਲੋਕਾਂ ਦੁਆਰਾ ਬਣਾਈ ਗਈ ਸਰਕਾਰ ਹੈ। ਭਾਰਤ ਦੇ ਸੰਵਿਧਾਨ ਦੇ ਵਿੱਚ ਦੱਸਿਆ ਆ ਕਿ ਇਹ ਜਿਹੜੇ ਸਾਡੇ ਵਿਧਾਇਕ ਹੈ, ਇਹ ਸਾਡੇ ਸੇਵਾਦਾਰ ਹੈ ਔਰ ਜਨਤਾ ਜਿਹੜੀ ਹੈ ਉਹ ਮਾਲਕ ਹੈ।
ਜਨਤਾ ਮਾਲਕ ਹੈ ਲੋਕਤੰਤਰ ਦੇ ਵਿੱਚ, ਔਰ ਜਿਹੜੇ ਵਿਧਾਇਕ ਹੈ ਜਾਂ ਸਾਡੇ ਸੰਸਦ ਦੇ ਮੈਂਬਰ ਹੈ ਜਾਂ ਪ੍ਰਧਾਨ ਮੰਤਰੀ ਹੈ ਜਾਂ ਮੁੱਖ ਮੰਤਰੀ, ਉਹ ਸਾਡੇ ਸੇਵਕ ਹੈ, ਪਰ ਉਲਟ ਕੰਮ ਹੈ। ਮੰਨ ਲਓ ਇੱਕ ਮੈਂ ਇਹ ਵੀ ਦੱਸਿਆ, ਜਿੰਨੇ ਸਾਡੇ ਆਈਏਐਸ ਅਫੀਸਰ ਹੈ ਜਾਂ ਤੁਹਾਡੇ ਅਧਿਕਾਰੀ ਹੈ, ਉਹ ਸੈਂ- ਉਹ ਮੰਨੋ ਵੀ ਗਾਹਾਂ ਮੁ- ਮੁੱਖ ਮੰਤਰੀ ਜਾਂ ਆਪਣੇ ਮਹਿਕਮੇ ਤੱਕ ਸਹੀ ਰਿਪੋਰਟ ਨਹੀਂ ਦਿੰਦੇ। ਹੁਣ ਮੈਨੂੰ ਲੱਗਦਾ ਨਹੀਂ ਕਿ ਭਗਵੰਤ ਮਾਨ ਨੂੰ ਪਤਾ ਹੋਊਗਾ ਕਿ ਆਸ਼ਾ ਵਰਕਰ ਨੂੰ ਪੱਚੀ ਸੌ ਰੁਪਏ ਮਿਲਦਾ, ਕਿਉਂਕਿ ਦੱਸਣਾ ਹੀ ਨਹੀਂ ਕਿਸੇ ਨੇ। ਨਹੀਂ, ਵੈਸੇ ਮੈਂ ਗੱਲ ਕਰ ਰਿਹਾ।